ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋ ਦਰ ਕੇਹਾ ਸੋ ਘਰ ਕੇਹਾ, ਜਿਤ ਬਹਿ ਸਰਬ ਸਮਾਲੇ। ਵਾਜੇ ਨਾਦ ਅਨੇਕ ਅਸੰਖਾ, ਕੇਤੇ ਵਾਵਣ ਹਾਰੇ। ਕੇਤੇ ਰਾਗ ਪਰੀ ਸਿਉ ਕਹੀਅਨ, ਕੇਤੇ ਗਾਵਣ ਹਾਰੇ। ਗਾਵਹਿ ਤੋਹਨੋ ਪਉਣ ਪਾਣੀ ਬੈਸੰਤਰ, ਗਾਵੈ ਰਾਜਾ ਧਰਮ ਦੁਆਰੇ। ਹਾਂਜੀ, ਇੱਥੇ ਜਿਹੜਾ ਪਾਠ ਹੈ ਗਾਵਹਿ ਤੋਹਨੋ ਪਉਣ ਪਾਣੀ ਬੈਸੰਤਰ, ਬੈਸੰਤਰ ਤੇ ਇਸ ਪੰਕਤੀ ਦਾ ਵਿਸ਼ਰਾਮ ਲੱਗੇਗਾ। ਤੇ ਗਾਵੈ ਰਾਜਾ ਧਰਮ ਦੁਆਰੇ, ਇਹ ਰਾਜਾ ਧਰਮ ਹੈ ਜਿਹੜਾ ਇਹ ਇਕੱਠਾ ਪਾਠ ਕਰਨਾ ਹੈ। ਗਾਵੈ ਰਾਜਾ ਧਰਮ ਦੁਆਰੇ, ਇਸ ਪ੍ਰਕਾਰ ਪਾਠ ਨਹੀਂ ਕਰਨਾ। ਆਮ ਤੌਰ ਤੇ ਅਸੀਂ ਸੁਣਦੇ ਹਾਂ ਇਸੇ ਪ੍ਰਕਾਰ ਪਾਠ ਕਰਦੇ ਨੇ, ਗਾਵੈ ਰਾਜਾ ਧਰਮ ਦੁਆਰੇ, ਪਰ ਇਹ ਜਿਹੜਾ ਪਾਠ ਇਸ ਪ੍ਰਕਾਰ ਗਲਤ ਹੋ ਜਾਵੇਗਾ। ਇਸ ਦਾ ਉਚਾਰਨ ਇੱਦਾਂ ਹੀ ਕਰਨਾ ਹੈ, ਗਾਵੈ ਰਾਜਾ ਧਰਮ ਦੁਆਰੇ। ਗਾਵਹਿ ਚਿਤ ਗੁਪਤ ਲਿਖ ਜਾਣ ਹੈ, ਲਿਖ ਲਿਖ ਧਰਮ ਵਿਚਾਰੇ। ਗਾਵਹਿ ਈਸਰ ਬਰਮਾ ਦੇਵੀ, ਸੋਹਨ ਸਦਾ ਸਵਾਰੇ। ਗਾਵਹਿ ਇੰਦ ਇਦਾਸਣ ਬੈਠੇ, ਦੇਵਤਿਆ ਦਰ ਨਾਲੇ। ਇੱਥੇ ਜਿਹੜਾ ਪਾਠ ਹੈ ਇਦਾਸਣ, ਜਦੋਂ ਅਸੀਂ ਸੌ ਦਰ ਪੜ੍ਹਦੇ ਹਾਂ ਤੇ ਉਸ ਦੇ ਵਿੱਚ ਜਿਹੜਾ ਪਾਠ ਹੈ ਇਦਾਸਣ, ਉੱਥੇ ਇੰਦਾਸਣ ਆਉਂਦਾ ਹੈ ਟਿੱਪੀ ਦੇ ਨਾਲ। ਹੁਣ ਇੱਥੇ ਟਿੱਪੀ ਤੋਂ ਬਿਨਾਂ ਪਾਠ ਆਇਆ ਹੈ ਤੇ ਇਸੇ ਪ੍ਰਕਾਰ ਹੀ ਟਿੱਪੀ ਤੋਂ ਬਿਨਾਂ ਹੀ ਇਸ ਦਾ ਉਚਾਰਨ ਕਰਨਾ ਹੈ। ਗਾਵਹਿ ਇੰਦ ਇਦਾਸਣ ਬੈਠੇ, ਤੇ ਬੈਠੇ ਤੇ ਇਸ ਦਾ ਵਿਸ਼ਰਾਮ ਹੈ। ਦੇਵਤਿਆ ਦਰ ਨਾਲੇ। ਗਾਵਹਿ ਸਿੱਧ ਸਮਾਧੀ ਅੰਦਰ, ਗਾਵਨ ਸਾਧ ਵਿਚਾਰੇ। ਗਾਵਨ ਜਤੀ ਸਤੀ ਸੰਤੋਖੀ, ਗਾਵਹਿ ਵੀਰ ਕਰਾਰੇ। ਗਾਵਨ ਪੰਡਿਤ ਪੜਨ ਰਖੀਸਰ, ਜੁਗ ਜੁਗ ਵੇਦਾ ਨਾਲੇ। ਇੱਥੇ ਜਿਹੜਾ ਪਾਠ ਹੈ ਰਖੀਸਰ ਆਇਆ ਹੈ। ਸੋਦਰ ਰਹਿਰਾਸ ਸਾਹਿਬ ਦੇ ਵਿੱਚ ਰਖੀਸੁਰ ਪਾਠ ਆਉਂਦਾ ਹੈ, ਸੱਸੇ ਨੂੰ ਔਂਕੜ, ਰਖੀਸੁਰ, ਤੇ ਇੱਥੇ ਔਂਕੜ ਤੋਂ ਬਿਨਾਂ ਹੈ ਤੇ ਇੱਦਾਂ ਹੀ ਇਸ ਦਾ ਉਚਾਰਨ ਕਰਨਾ ਹੈ। ਗਾਵਨ ਪੰਡਿਤ ਪੜਨ ਰਖੀਸਰ, ਜੁਗ ਜੁਗ ਵੇਦਾ ਨਾਲੇ। ਗਾਵਹਿ ਮੋਹਣੀਆ ਮਨ ਮੋਹਨ, ਸੁਰਗਾ ਮਛ ਪਇਆਲੇ।
ਇੱਥੇ ਵੀ ਜਦੋਂ ਰਹਿਰਾਸ ਸਾਹਿਬ ਪੜ੍ਹਦੇ ਹਾਂ ਤੇ ਉਸ ਦੇ ਵਿੱਚ ਪਾਠ ਆਵੇਗਾ ਸੁਰਗ ਮੱਛ ਪਇਆਲੇ। ਸੁਰਗਾ ਇੱਥੇ ਕੰਨੇ ਦੇ ਨਾਲ ਹੈ ਤੇ ਉੱਥੇ ਕੰਨੇ ਤੋਂ ਬਿਨਾਂ ਪਾਠ ਹੋਵੇਗਾ। ਤੇ ਜਿਵੇਂ ਪਾਠ ਇੱਥੇ ਹੈ ਉਸ ਨੂੰ ਇਸੇ ਪ੍ਰਕਾਰ ਹੀ ਪੜ੍ਹਨਾ ਹੈ, ਸੁਰਗਾ ਮੱਛ ਪਇਆਲੇ। ਤੇ ਜਿਹੜਾ ਮੋਹਣੀਆ ਮਨ ਮੋਹਨ, ਇੱਥੇ ਮਨ ਮੋਹਨ ਜਿਹੜਾ ਨੰਨੇ ਦੇ ਨਾਲ ਹੈ ਤੇ ਇਸ ਨੂੰ ਨੰਨੇ ਦੇ ਨਾਲ ਹੀ ਇਸ ਦਾ ਉਚਾਰਨ ਕਰਨਾ ਹੈ। ਨਾਣੇ ਦੇ ਨਾਲ ਮਨ ਮੋਹਨ ਇਸ ਪ੍ਰਕਾਰ ਉਚਾਰਨ ਨਹੀਂ ਕਰਨਾ, ਨੰਨੇ ਦੇ ਨਾਲ ਹੀ ਇਸ ਦਾ ਉਚਾਰਨ ਹੋਵੇ। ਗਾਵਹਿ ਮੋਹਣੀਆ ਮਨ ਮੋਹਨ ਸੁਰਗਾ ਮੱਛ ਪਇਆਲੇ। ਤੇ ਪਇਆਲੇ ਜਿਹੜਾ ਹੈ ਇਹ ਈੜੀ ਦੇ ਨਾਲ ਹੈ, ਈੜੀ ਦੇ ਨਾਲ ਹੀ ਇਸ ਦਾ ਉਚਾਰਨ ਕਰਨਾ ਹੈ, ਪਿਆਲੇ ਉਚਾਰਨ ਨਹੀਂ ਕਰਨਾ, ਪਇਆਲੇ ਹੀ ਉਚਾਰਨ ਕਰਨਾ ਹੈ। ਗਾਵਨ ਰਤਨ ਉਪਾਏ ਤੇਰੇ 68 ਤੀਰਥ ਨਾਲੇ, 68 ਤੀਰਥ ਨਾਲੇ। ਇੱਥੇ ਤੀਰਥ ਨਾਲੇ ਨੂੰ ਨਾਲੇ ਪਾਠ ਨਹੀਂ ਕਰਨਾ, ਨਾਲੇ ਪਾਠ ਕਰਾਂਗੇ ਤੇ ਉਚਾਰਨ ਗਲਤ ਆ। 68 ਤੀਰਥ ਨਾਲੇ ਹੀ ਪਾਠ ਕਰਨਾ ਹੈ। ਗਾਵਹਿ ਜੋਧ ਮਹਾਬਲ ਸੂਰਾ, ਗਾਵਹਿ ਖਾਣੀ ਚਾਰੇ, ਗਾਵਹਿ ਖੰਡ ਮੰਡਲ ਵਰਭੰਡਾ, ਕਰ ਕਰ ਰਖੇ ਧਾਰੇ। ਸੇਈ ਤੁਧਨੋ ਗਾਵਹਿ ਜੋ ਤੁਧ ਭਾਵਨ, ਰਤੇ ਤੇਰੇ ਭਗਤ ਰਸਾਲੇ। ਸੇਈ ਤੁਧਨੋ ਗਾਵਹਿ ਜੋ ਤੁਧ ਭਾਵਨ, ਰਤੇ ਤੇਰੇ ਭਗਤ ਰਸਾਲੇ। ਇੱਥੇ ਸੇਈ ਤੁਧਨੋ ਗਾਵਹਿ, ਗਾਵਹਿ ਤੇ ਜਮਕ ਲੱਗੇਗੀ। ਸੇਈ ਤੁਧਨੋ ਗਾਵਹਿ ਜੋ ਤੁਧ ਭਾਵਨ, ਤੇ ਭਾਵਨ ਤੇ ਇਸ ਦਾ ਵਿਸ਼ਰਾਮ ਲੱਗੇਗਾ। ਸੇਈ ਤੁਧਨੋ ਗਾਵਹਿ ਜੋ ਤੁਧ ਭਾਵਨ, ਰਤੇ ਤੇਰੇ ਭਗਤ ਰਸਾਲੇ। ਹੋਰ ਕੇਤੇ ਗਾਵਨ ਸੇ ਮੈਂ ਚਿਤ ਨਾ ਆਵਨ। ਇੱਥੇ ਹੋਰ ਕੇਤੇ ਗਾਵਨ, ਗਾਵਨ ਤੇ ਜਮਕ, ਸੇ ਮੈਂ ਚਿਤ ਨਾ ਆਵਨ, ਤੇ ਆਵਨ ਤੇ ਵਿਸ਼ਰਾਮ। ਨਾਨਕ ਕਿਆ ਵਿਚਾਰੇ। ਸੋਈ ਸੋਈ ਸਦਾ ਸੱਚ ਸਾਹਿਬ, ਸਾਚਾ ਸਾਚੀ ਨਾਈ। ਹੈ ਭੀ ਹੋਸੀ ਜਾਏ ਨਾ ਜਾਸੀ, ਰਚਨਾ ਜਿਨ ਰਚਾਈ। ਹੈ ਭੀ ਹੋਸੀ, ਹੋਸੀ ਤੇ ਜਮਕ ਲੱਗੇਗੀ, ਜਾਏ ਨਾ ਜਾਸੀ, ਤੇ ਜਾਸੀ ਤੇ ਇਸ ਦਾ ਵਿਸ਼ਰਾਮ ਲੱਗੇਗਾ। ਰਚਨਾ ਜਿਨ ਰਚਾਈ, ਰੰਗੀ ਰੰਗੀ ਭਾਤੀ ਕਰ ਕਰ ਜਿਨਸੀ, ਮਾਇਆ ਜਿਨ ਉਪਾਈ। ਕਈ ਇਸ ਪੰਕਤੀ ਦਾ ਵਿਸ਼ਰਾਮ ਗਲਤ ਲਾਉਂਦੇ ਨੇ, ਰੰਗੀ ਰੰਗੀ ਭਾਤੀ ਕਰ ਕਰ ਜਿਨਸੀ ਮਾਇਆ ਜਿਨ ਉਪਾਈ। ਇਸ ਪ੍ਰਕਾਰ ਇਸ ਪੰਕਤੀ ਦਾ ਵਿਸ਼ਰਾਮ ਜਿਹੜਾ ਗਲਤ ਹੈ। ਰੰਗੀ ਰੰਗੀ ਭਾਤੀ ਕਰ ਕਰ ਜਿਨਸੀ, ਭਾਤੀ ਤੇ ਜਮਕ ਲੱਗੇਗੀ ਤੇ ਜਿਨਸੀ ਤੇ ਇਸ ਦਾ ਪੰਕਤੀ ਦਾ ਵਿਸ਼ਰਾਮ ਲੱਗੇਗਾ।
ਤੇ ਮਾਇਆ ਜਿਨ ਉਪਾਈ। ਕਰ ਕਰ ਵੇਖੈ ਕੀਤਾ ਆਪਣਾ। ਤੇ ਜਦੋਂ ਅਸੀਂ ਇਹ ਪਾਠ ਜਿਹੜੇ ਕਈ ਆਏ ਨੇ, ਭੇਦ ਆਏ ਨੇ, ਜਦੋਂ ਅਸੀਂ ਸੋਦਰ ਰਹਿਰਾਸ ਸਾਹਿਬ ਪੜ੍ਹਦੇ ਹਾਂ, ਉਸ ਦੇ ਵਿੱਚ ਕਈ ਪਾਠਾਂ ਦਾ ਅੰਤਰ ਹੈ ਜਪੁਜੀ ਸਾਹਿਬ ਦੇ ਸੋਦਰ ਦੇ ਨਾਲੋਂ। ਤੇ ਕੁਝ ਪਾਠ ਅਸੀਂ ਆਪ ਜੀ ਨੂੰ ਮਗਰੋਂ ਪਿੱਛੇ ਦੱਸ ਦਿੱਤੇ ਨੇ ਤੇ ਹੁਣ ਕੁਝ ਕੁ ਰਹਿੰਦੇ ਨੇ, ਉਹ ਵੀ ਆਪ ਜੀ ਨੂੰ ਦੱਸ ਦਿੰਦੇ ਆ ਕਿ ਕਰ ਕਰ ਵੇਖੈ ਕੀਤਾ ਆਪਣਾ, ਜਿਵ ਤਿਸ ਦੀ ਵਡਿਆਈ। ਜਦੋਂ ਰਹਿਰਾਸ ਸਾਹਿਬ ਪੜ੍ਹਦੇ ਆ, ਉੱਥੇ ਆਵੇਗਾ ਕਰ ਕਰ ਦੇਖੈ, ਉੱਥੇ ਦੱਦੇ ਦੇ ਨਾਲ ਆਵੇਗਾ ਦੇਖੈ, ਇੱਥੇ ਵਵੇ ਦੇ ਨਾਲ ਵੇਖੈ ਹੈ। ਕੀਤਾ ਆਪਣਾ ਜਿਵ ਤਿਸ ਦੀ ਵਡਿਆਈ। ਰਹਿਰਾਸ ਸਾਹਿਬ ਦੇ ਵਿੱਚ ਜਿਉ ਹੈ ਤੇ ਇੱਥੇ ਜਿਵ ਹੈ। ਇਹ ਭੁਲੇਖੇ ਦੇ ਵਿੱਚ ਨਹੀਂ ਪੈਣਾ ਕਿ ਉੱਥੇ ਪਾਠ ਸਹੀ ਹੈ ਜਾਂ ਇੱਥੇ ਗਲਤ ਹੈ। ਨਹੀਂ, ਉੱਥੇ ਪਾਠ ਜਿਵੇਂ ਹੈ ਉਹ ਉੱਦਾਂ ਸਹੀ ਹੈ ਤੇ ਇੱਥੇ ਜਿਵ ਹੈ, ਇਹ ਵੀ ਇਸੇ ਪ੍ਰਕਾਰ ਹੀ ਸਹੀ ਹੈ, ਇਸੇ ਪ੍ਰਕਾਰ ਹੀ ਲਿਖਿਆ ਗਿਆ ਹੈ। ਕਰ ਕਰ ਵੇਖੈ ਕੀਤਾ ਆਪਣਾ, ਜਿਵ ਤਿਸ ਦੀ ਵਡਿਆਈ। ਜੋ ਤਿਸ ਭਾਵੈ ਸੋਈ ਕਰਸੀ, ਹੁਕਮ ਨਾ ਕਰਨਾ ਜਾਈ। ਰਹਿਰਾਸ ਸਾਹਿਬ ਦੇ ਵਿੱਚ ਫਿਰ ਹੁਕਮ ਨਾ ਕਰਨਾ ਜਾਈ ਆਵੇਗਾ, ਇੱਥੇ ਫਿਰ ਪਾਠ ਨਹੀਂ ਹੈ, ਹੁਕਮ ਨਾ ਕਰਨਾ ਜਾਈ ਹੀ ਹੈ ਪਾਠ। ਸੋ ਪਾਤਿ ਸਾਹੋ ਸਾਹਾ ਪਤ, ਸੋ ਪਾਤਿ ਸਾਹੋ ਸਾਹਾ ਪਾਤ ਸਾਹਿਬ, ਨਾਨਕ ਰਹਿਣ ਰਜਾਈ। ਇੱਥੇ ਸਾਹਾ ਪਾਤ ਸਾਹਿਬ ਹੈ ਤੇ ਉੱਥੇ ਸਾਹਾ ਪਤ ਸਾਹਿਬ ਆਵੇਗਾ। ਤੇ ਇਸ ਨੂੰ ਜਿਵੇਂ ਪਾਠ ਉੱਥੇ ਹੈ ਉਸੇ ਤਰ੍ਹਾਂ ਕਰਨਾ ਹੈ ਤੇ ਜਿਵੇਂ ਪਾਠ ਇੱਥੇ ਹੈ ਇਸ ਨੂੰ ਐਵੇਂ ਹੀ ਉਚਾਰਨ ਕਰਨਾ ਹੈ ਕੰਨੇ ਦੇ ਨਾਲ। ਮੁੰਦਾ ਸੰਤੋਖ ਸਰਮ ਪਤ ਝੋਲੀ। ਇਹ ਜਿਹੜਾ ਪਾਠ ਹੈ ਸਰਮ ਪਤ ਝੋਲੀ, ਇਸ ਨੂੰ ਝੋਲੀ ਹੀ ਇਸ ਦਾ ਪਾਠ ਕਰਨਾ ਹੈ, ਉਚਾਰਨ ਕਰਨਾ ਹੈ। ਇਸ ਨੂੰ ਝੋਲੀ ਜਾਂ ਫਿਰ ਝੋਲੀ ਇਹ ਉਚਾਰਨ ਨਹੀਂ ਕਰਨਾ। ਕੱਸ ਕੇ ਝੋਲੀ ਪਾਠ ਨਹੀਂ ਕਰਨਾ ਤੇ ਝੋਲੀ ਨਹੀਂ ਕਰਨਾ। ਜੇ ਝੋਲੀ ਪੜ੍ਹਾਂਗੇ ਤੇ ਫਿਰ ਪੈੜ ਦੇ ਵਿੱਚ ਬਿੰਦੀ ਲੱਗੇਗੀ, ਪਰ ਇੱਥੇ ਬਿੰਦੀ ਨਹੀਂ ਹੈ, ਇਸ ਕਰਕੇ ਇਸ ਦਾ ਪਾਠ ਝੋਲੀ ਹੀ ਕਰਨਾ ਹੈ, ਪੋਲਾ ਪਾਠ ਹੀ ਕਰਨਾ ਹੈ। ਮੁੰਦਾ ਸੰਤੋਖ ਸਰਮ ਪਤ ਝੋਲੀ, ਧਿਆਨ ਕੀ ਕਰਹਿ ਵਿਭੂਤ। ਖਿੰਥਾ ਕਾਲ ਕੁਆਰੀ ਕਾਇਆ, ਜੁਗਤ ਡੰਡਾ ਪ੍ਰਤੀਤ। ਆਈ ਪੰਥੀ ਸਗਲ ਜਮਾਤੀ, ਮਨ ਜੀਤੈ ਜਗ ਜੀਤ। ਆਦੇਸ ਤਿਸੈ ਆਦੇਸ, ਆਦ ਅਨੀਲ ਅਨਾਦ ਅਨਾਹਤ, ਜੁਗ ਜੁਗ ਏਕੋ ਵੇਸ। ਇਹ ਜਿਹੜਾ ਪਾਠ ਹੈ ਜੁਗ ਜੁਗ, ਇਸ ਨੂੰ ਜੁਗ ਜੁਗ ਪਾਠ ਨਹੀਂ ਕਰਨਾ, ਨਿਖੇੜ ਕੇ ਪਾਠ ਕਰਨਾ ਹੈ। ਜੁਗ ਜੁਗ ਏਕੋ ਵੇਸ।
ਭੁਗਤ ਗਿਆਨ ਦਇਆ ਭੰਡਾਰਨ, ਘਟ ਘਟ ਵਾਜਹਿ ਨਾਦ। ਇੱਥੇ ਹੀ ਪਾਠ ਘਟ ਘਟ ਹੈ ਤੇ ਇਸ ਨੂੰ ਘਟ ਘਟ ਹੀ ਪਾਠ ਕਰਨਾ ਹੈ ਨਿਖੇੜ ਕੇ, ਘਟ ਘਟ ਪਾਠ ਨਹੀਂ ਕਰ ਦੇਣਾ ਇਸ ਨੂੰ। ਆਪ ਨਾਥ ਨਾਥੀ ਸਭ ਜਾ ਕੀ, ਰਿੱਧ ਸਿੱਧ ਅਵਰਾ ਸਾਧ। ਇੱਥੇ ਸਾਧ ਹੈ ਜਿਹੜਾ, ਇਹ ਦੱਦੇ ਦੇ ਨਾਲ ਹੈ ਸਾਧ, ਪੋਲਾ ਉਚਾਰਨ ਕਰਨਾ ਹੈ ਇਸ ਦਾ। ਇਸ ਨੂੰ ਰਿੱਧ ਸਿੱਧ ਅਵਰਾ ਸਾਧ, ਸਾਧ ਪਾਠ ਨਹੀਂ ਕਰਨਾ। ਸਾਧ ਪਾਠ ਕਰਾਂਗੇ ਤੇ ਧੱਦਾ ਲੱਗੇਗਾ, ਪਰ ਇੱਥੇ ਦੱਦਾ ਹੈ, ਇਸ ਕਰਕੇ ਦੱਦੇ ਦੇ ਨਾਲ ਹੀ ਇਸ ਦਾ ਉਚਾਰਨ ਕਰਨਾ ਹੈ। ਰਿੱਧ ਸਿੱਧ ਇੱਕ ਸੰਸਾਰੀ ਏਕ ਭੰਡਾਰੀ, ਇੱਕ ਲਾਏ ਦੀਬਾਣ। ਇਸ ਪ੍ਰਕਾਰ ਇਹਦਾ ਵੱਖਰਾ ਕਰਕੇ ਇਸ ਨੂੰ ਨਿਖੇੜ ਕੇ ਇਸ ਦਾ ਉਚਾਰਨ ਕਰਨਾ ਹੈ। ਜਿਵ ਤਿਸ ਭਾਵੈ ਤਿਵੈ ਚਲਾਵੈ, ਜਿਵ ਹੋਵੈ ਫੁਰਮਾਨ। ਉਹ ਵੇਖੈ ਓਨਾ ਨਦਰ ਨਾ ਆਵੈ, ਬਹੁਤਾ ਇਹੋ ਵਿਡਾਣ। ਆਦੇਸ ਤਿਸੈ ਆਦੇਸ, ਆਦ ਅਨੀਲ ਅਨਾਦ ਅਨਾਹਤ, ਜੁਗ ਜੁਗ ਏਕੋ ਵੇਸ। ਆਦੇਸ ਤਿਸੈ ਆਦੇਸ, ਆਦ ਅਨੀਲ ਅਨਾਦ ਅਨਾਹਤ, ਜੁਗ ਜੁਗ ਏਕੋ ਵੇਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।